ਹੈਲੋ ਜੀ, ਸਤਿ ਸ਼੍ਰੀ ਅਕਾਲ। ਹੋਰ ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਲਾਸਟ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਸੀ ਕਿ ਸਮਰ ਦੀਆਂ ਆਪਾਂ ਇੱਕ ਦੋ ਵੀਡੀਓਜ਼ ਹੋਰ ਅਪਲੋਡ ਕਰਾਂਗੇ, ਤਾਂ ਇਹ ਵਾਲੇ ਸੂਟ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਇਹ ਜਿੰਨਾ ਜਿੰਨਾ ਕੋਲ ਵੀ ਪਹੁੰਚੇ, ਸਭ ਨੇ ਕਿਹਾ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ, ਕਿਉਂਕਿ ਵਿਦਆਊਟ ਲਾਈਨਿੰਗ ਬਣਨ ਵਾਲਾ। ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਹੁਣ ਆਪਾਂ ਨੂੰ ਇਹਦੇ ਵਿੱਚ ਲਿਮਟਿਡ ਪ੍ਰਿੰਟਸ ਹੀ ਨੇ ਆਪਣੇ ਕੋਲ। ਠੀਕ ਹੈ ਜੀ, 2x2 ਦਾ ਸਟੱਫ ਹੁੰਦਾ। ਬਹੁਤ ਕੋਸਟਲੀ ਸੂਟਸ ਦੇ ਵਿੱਚ ਅੱਗੇ ਵਾਲਾ ਸਟੱਫ ਆਉਂਦਾ ਹੁੰਦਾ ਸੀ, ਤਾਂ ਹੁਣ ਤੁਹਾਨੂੰ ਬਿਲਕੁਲ ਰੀਜ਼ਨੇਬਲ ਰੇਂਜ ਦੇ ਵਿੱਚ ਆਪਾਂ ਅਵੇਲੇਬਲ ਕਰਵਾ ਕੇ ਦਿੱਤਾ, ਸਿਰਫ 1250 ਦੀ ਰੇਂਜ ਦੇ ਵਿੱਚ। ਠੀਕ ਹੈ, ਪ੍ਰਿੰਟਸ ਤੁਸੀਂ ਦੇਖੋਗੇ ਬਹੁਤ ਹੀ ਜ਼ਿਆਦਾ ਸੋਹਣੇ ਨੇ। ਠੀਕ ਹੈ ਜੀ, ਪਹਿਲਾਂ ਇਹ ਵਾਲਾ ਪ੍ਰਿੰਟ ਹੈ, ਇਹ ਤੁਹਾਨੂੰ ਆਲ ਓਵਰ ਸੂਟ ਹੀ ਮਿਲੇਗਾ ਜੀ ਆਪਣੇ ਕੋਲ। ਠੀਕ ਹੈ, ਇਸ ਤਰ੍ਹਾਂ ਦੇ ਨਾਲ ਪ੍ਰਿੰਟ ਬਣਿਆ ਹੋਇਆ। ਨੈਕਸਟ ਇਹ ਵਾਲਾ ਲੀਵਸ ਵਾਲਾ ਪ੍ਰਿੰਟ ਹੈ। ਇਹਨਾਂ ਨੂੰ ਤੁਸੀਂ ਜਿੱਦਾਂ ਮਰਜ਼ੀ ਹੰਢਾ ਸਕਦੇ ਹੋ। ਬਹੁਤ ਜ਼ਿਆਦਾ ਗਰਮੀ ਦੇ ਵਿੱਚ ਪੈਣ ਵਾਲੇ ਸੂਟਸ ਨੇ, ਕਿਉਂਕਿ ਕਿਸੇ ਲਾਈਨਿੰਗ ਦੀ ਜ਼ਰੂਰਤ ਨਹੀਂ, ਤੁਹਾਨੂੰ ਸਟਿਚਿੰਗ ਵੀ ਸਸਤੀ ਪੈ ਜਾਂਦੀ ਹੈ। ਠੀਕ ਹੈ, ਥੋੜਾ ਬਹੁਤ ਲੇਸਿਸ ਦੇ ਡਿਜ਼ਾਈਨ ਦੇ ਨਾਲ ਤੁਸੀਂ ਇਹਨਾਂ ਨੂੰ ਵਧੀਆ ਬਣਾ ਸਕਦੇ ਹੋ। ਲਾਸਟ ਟਾਈਮ ਆਪਾਂ ਤੁਹਾਨੂੰ ਇਸ ਦੇ ਵਿੱਚ ਇੱਕ ਪਿੰਕ ਕਲਰ ਵੀ ਦਿਖਾਇਆ ਸੀ, ਬਟ ਹੁਣ ਸਿਰਫ ਗ੍ਰੇ ਸੂਟ ਹੀ ਅਵੇਲੇਬਲ ਹੈ, ਇੱਕ ਹੀ ਸੂਟ ਅਵੇਲੇਬਲ ਹੈ ਗ੍ਰੇ ਵਾਲਾ। ਇਸ ਤਰ੍ਹਾਂ ਦੇ ਨਾਲ ਪ੍ਰਿੰਟਿੰਗ ਹੈ ਇਸ ਦੀ। ਜਦੋਂ ਕੱਪੜਾ ਤੁਹਾਡੇ ਕੋਲ ਪਹੁੰਚਣਾ ਨਾ, ਤੁਸੀਂ ਕਹਿਣਾ ਵਾਕਈ ਬਹੁਤ ਜ਼ਿਆਦਾ ਸੋਹਣਾ ਕੱਪੜਾ, ਕਿਉਂਕਿ ਰਿਸਪੌਂਸ ਸਾਨੂੰ ਸਾਡੇ ਕਸਟਮਰਸ ਦਾ ਹੀ ਹੈ। ਨੈਕਸਟ ਇਹ ਵਾਲਾ ਪ੍ਰਿੰਟ ਹੈ, ਇਹ ਵੀ ਬਹੁਤ ਵਧੀਆ ਮਿਕਸ ਜਿਹਾ ਪ੍ਰਿੰਟ ਹੈ। ਅਗਲਾ ਪ੍ਰਿੰਟ ਆਪਣਾ ਇਹ ਵਾਲਾ ਜੀ। ਡਿਜੀਟਲ ਪ੍ਰਿੰਟ ਦੇ ਸੂਟਸ ਨੇ ਸਾਰੇ। ਹਾਂਜੀ, ਗ੍ਰੇ ਕਲਰ ਦੇ ਵਿੱਚ ਦੇਖੋ ਕਿੰਨਾ ਸੋਹਣਾ ਪ੍ਰਿੰਟ ਬਣਿਆ ਹੋਇਆ। ਕਲਰ ਸੀ ਜਿਹੜੇ ਲੱਗੇ ਹੋਏ ਨੇ ਬਹੁਤ ਜ਼ਿਆਦਾ ਸੋਹਣੇ ਨੇ। ਉਸੇ ਪ੍ਰਿੰਟ ਦੇ ਵਿੱਚ ਹੈ ਜੀ ਇਹ ਵਾਲਾ ਕਲਰ ਫਰੋਜੀ ਵੀ, ਉਹ ਗ੍ਰੇ ਕਲਰ ਸੀਗਾ, ਇਹ ਫਰੋਜੀ ਕਲਰ ਹੈ। ਇਹ ਜਿਹੜਾ ਆਪਾਂ ਤੁਹਾਨੂੰ ਪਹਿਲਾ ਸੂਟ ਦਿਖਾਇਆ ਸੀ ਉਸ ਦੇ ਵਿੱਚ ਕਲਰ ਹੈ ਇੱਕ ਇਹ ਵਾਲਾ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਉਂਦਾ ਹੈ, ਸਕਰੀਨਸ਼ਾਟ ਲੈ ਕੇ ਜੋ ਨੰਬਰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਉਸ ਦੇ ਉੱਪਰ ਸਾਨੂੰ WhatsApp message ਕਰਦੇ ਜਾਓ। ਆਪਾਂ ਹਰ ਵੀਡੀਓ ਦੇ ਵਿੱਚ ਬੋਲਦੇ ਹਾਂ ਤਾਂ ਵੀ ਮੈਸੇਜ ਆਏ ਹੁੰਦੇ ਆ ਕਿ WhatsApp number ਦਿਓ ਜੀ। ਇਹ WhatsApp number ਹੀ ਹੈ ਜੀ। ਠੀਕ ਹੈ, ਤਾਂ ਤੁਸੀਂ ਇਸ ਤੇ ਮੈਸੇਜ ਕਰ ਸਕਦੇ ਹੋ ਆਪਾਂ ਨੂੰ। ਹਾਂਜੀ, ਨੈਕਸਟ ਇਹ ਵੀ ਕਾਟਨ ਦੇ ਸੂਟਸ ਨੇ ਟਿਸਟਾ ਦੇ।
ਠੀਕ ਹੈ ਜੀ, ਪਹਿਲਾ ਪ੍ਰਿੰਟ ਇਹ ਵਾਲਾ ਕ੍ਰਸ਼ ਮਸਲੀਨ ਦੇ ਵਿੱਚ ਨੇ। ਇਸ ਨੂੰ ਤੁਸੀਂ ਆਲ ਓਵਰ ਵੀ ਪਰਚੇਸ ਕਰ ਸਕਦੇ ਹੋ ਐਂਡ ਮੈਚਿੰਗ we purchase ਕਰ ਸਕਦੇ ਹੋ। ਇਸ ਕਲਰ ਦੀ ਮੈਚਿੰਗ ਹੈ ਜਿਹੜੀ, ਇਹ ਬਾਟਮ ਦੇ ਨਾਲ ਹੈ। ਇਸ ਤੇ ਵੀ ਸਾਰੇ ਕਲਰਸ ਬਹੁਤ ਪਿਆਰੇ ਆਪਣੇ ਕੋਲ, ਗ੍ਰੇ ਤੇ ਪਿੰਕ ਇਸ ਤਰ੍ਹਾਂ। ਬਾਟਮਸ ਦਾ ਸਟੱਫ ਵੀ ਬਹੁਤ ਮੁਲਾਇਮ ਰਹਿਣਾ ਹੈ। ਹਾਂਜੀ, ਇਸ ਤਰ੍ਹਾਂ ਦੇ ਨਾਲ ਪ੍ਰਿੰਟ ਬਣਿਆ ਹੋਇਆ ਹੈ ਵੀ ਗ੍ਰੇ ਦੇ ਵਿੱਚ ਪਿੰਕ, ਗ੍ਰੇ ਤੇ ਪਿੰਕ ਦਾ ਕੰਬੀਨੇਸ਼ਨ ਤਾਂ ਆਲਵੇਜ਼ ਹੀ ਬਹੁਤ ਸੋਹਣਾ ਹੁੰਦਾ। ਹਾਂਜੀ, ਹੌਟ ਪਿੰਕ ਇਸ ਤਰ੍ਹਾਂ ਦੇ ਨਾਲ। ਹਾਂਜੀ, ਇਹ ਹੈ ਆਫ ਵਾਈਟ ਕਰੀਮ ਸ਼ੇਡ ਦੇ। ਠੀਕ ਹੈ ਜੀ, ਇਹ ਮੈਚਿੰਗ ਹੈ ਇਸ ਦੇ ਨਾਲ ਬਾਟਮ। ਇਹ ਤੁਹਾਡੀ ਸ਼ਰਟ ਦਾ ਸਟੱਫ। ਠੀਕ ਹੈ ਜੀ, ਤਾਂ ਅੱਜ ਆਪਾਂ ਇਹ ਛੋਟੀ ਜਿਹੀ ਵੀਡੀਓ ਬਣਾਈ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨੇ ਸੂਟਸ। ਫਿਰ ਮਿਲਾਂਗੇ ਤੁਹਾਨੂੰ ਆਪਾਂ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਤੁਸੀਂ ਇਹਨਾਂ ਦੇ ਆਰਡਰ ਕਰੋ ਬੁੱਕ।